ਕਿਵੇਂ ਉਲਝੇ ਚ ਫਿਰਦੇ ਹੋ? ਵਧੀਆ, ਵਧੀਆ।
ਉਲਝਣੇ, ਮੇਰੀ ਗੱਲ ਸੁਣ ਓਏ।
ਹਾਂ।
ਵੱਡਾ ਬੈਲੀ ਬਣਿਆ ਫਿਰੀ ਜਾਂਦਾ।
ਹਾਂ।
ਇਹਦੀ ਰਾਖੀ ਕਰ ਹੁਣ।
ਕਹੋ ਜੀ, ਰਾਖੀ ਨੂੰ ਕੀ ਹੋ ਗਿਆ ਇਹਨੂੰ ਛੱਡਣ ਨੂੰ?
ਇਹਨੂੰ ਧਮਕੀ ਆ ਗਈ ਕੰਜਰ ਦੇ ਨੂੰ।
<laughs> ਇਹ ਧਮਕੀ ਕੌਣ ਦਊ ਲੈ?
ਇਹ ਚਰਨੋ ਦੇ ਘਰ ਵਾਲੇ ਨੇ ਦੇਤੀ।
ਕਹਿੰਦਾ ਜਾਨੋਂ ਮਾਰੂੰਗਾ।
ਕਹਿੰਦਾ ਜਾਨੋਂ ਮਾਰੂੰ ਤੈਨੂੰ ਮੈਂ, ਇਹਨੂੰ ਸਿਕਿਉਰਿਟੀ ਦੇ।
ਸਿਕਿਉਰਿਟੀ ਦੇ ਦੇਣਾ, ਬੋਲ ਕਰੇ ਗੱਲ ਕਰੇ ਤੇ ਮੈਂ ਮਹੀਨੇ ਤੇ ਚਾਹੀਦੀ ਹੈ ਤੈਨੂੰ ਸਿਕਿਉਰਿਟੀ ਕਿ ਹਫ਼ਤੇ ਤੇ ਚਾਹੀਦੀ?
ਮੇਰੀ ਜਾਨ ਬਚਾ ਲਾ ਵੀ ਕਿਤੇ
ਤੂੰ ਪਹਿਲਾਂ ਮੇਰੀ ਗੱਲ ਸੁਣ, ਮਹੀਨਾ ਕੁ ਤਾਂ ਇਹਨੂੰ ਸਿਕਿਉਰਿਟੀ ਦੇ ਤੂੰ।
ਅੱਛਾ।
ਹੋਰ ਹੁਣ ਫਿਰ ਘਰ ਦੇ ਦਾ ਫਾਇਦਾ ਕੀ ਹੋਇਆ?
ਲਟਰਨਾ ਭਰਦਾ ਤੂੰ?
ਹੈਂ?
ਲਟਰਨਾ।
ਲਟਰਨਾ ਭਰਨ ਨੂੰ ਗਏ ਨੇ, ਗਊਆਂ ਤੇ ਲੋਨ ਕਰਾਉਣਾ ਇਹਨੇ ਕਹਾ।
ਟੈਕਸ ਤਾਂ ਫਿਰ ਮੰਗਦੀ ਹੈ ਸਰਕਾਰ, ਹੁਣ ਫਾਈਲ ਲੱਗੂਗੀ ਇਹਦੀ ਕੋਈ ਯਾਰ, ਇਹ ਜੀ ਲੱਲੋ ਪੱਤੋ ਦੀ ਗੱਲ ਥੋੜੂ ਆ ਉਹ। ਤੁਹਾਨੂੰ ਪਤਾ ਨਹੀਂ ਬਈ, ਸਰਕਾਰੀ ਟੈਕਸ ਤਾਂ ਮੰਗਦੀ ਹੈ ਸਰਕਾਰ। ਜੇ ਟੈਕਸ ਦਊ ਇਹ ਫੇਰ ਹੀ ਆ, ਫੇਰ ਹੀ ਸਿਕਿਉਰਿਟੀ ਮਿਲੂਗੀ ਇਹਨੂੰ, ਐ ਸਿਕਿਉਰਿਟੀ ਵੀ ਮਿਲ ਜੂ?
ਇਹਦੇ ਕਾਗਜ਼ ਪੱਤਰ ਤਿਆਰ ਕਰਾਉਣੇ ਪੈਂਦੇ ਨੇ।
ਫਾਈਲ ਬਣੂ ਇਹਦੀ ਪੂਰੀ, ਚੰਡੀਗੜ੍ਹ ਇਹਨੂੰ ਜਮ੍ਹਾਂ ਕਰਾ ਕੇ ਆਉਣੀ ਪਊ ਜੁਗਲੀ ਬਾਗ ਚ।
ਕਿੱਥੇ?
ਜੁਗਲੀ ਬਾਗ ਚ, ਚੰਡੀਗੜ੍ਹ, ਉੱਥੇ ਫਾਈਲ ਜਮ੍ਹਾਂ ਹੋਊ। ਉਰੋਂ ਪਿੰਡੋਂ ਤਿਆਰ ਕਰਾ ਲੈ ਸਾਰੇ ਟੱਬਰ ਦੇ ਰਾਸ਼ਨ ਕਾਰਡ। ਇੱਕ ਤੇਰਾ ਫੰਡ ਸ਼ੋਅ ਹੋਊ 20 ਲੱਖ ਰੁਪਈਆ।
ਆ ਮੈਂ ਕਦੇ ਸਾਲਾ 20,000
ਸਾਰੇ ਪਿੰਡ ਕਿਹੜਾ ਟੱਬਰ ਚ ਇਹਦੇ, ਕਿਹੜਾ ਇਹਦੇ ਯਾਰ?
ਕੱਲਾ
ਕੱਲਾ ਕਿਹੜਾ ਬੰਦਾ?
ਤੇਰੇ ਕੱਲੇ ਦਾ ਲੱਗ ਜੂ ਤਾਂ ਆਧਾਰ ਕਾਰਡ।
ਅਰੇ ਇੰਨੇ ਪੈਸੇ ਮੈਂ ਕਿੱਥੋਂ?
ਇੱਕ ਆਧਾਰ ਕਾਰਡ, ਪੈਨ ਕਾਰਡ ਤੇਰਾ। ਕਿੰਨਾ ਕੁ ਪੜ੍ਹਿਆ ਲਿਖਿਆ ਹੈ?
ਕਿੰਨੇ ਲਵੇਂਗਾ ਇਹਦੇ ਪੈਸੇ?
ਇਹਦਾ ਬਈ ਆ ਜੂ 70 70 ਲਵੇ ਖਰਚਾ ਇਹਦਾ।
ਮਹੀਨੇ ਦੀ ਸਿਕਿਉਰਿਟੀ ਦਾ?
ਇਹਦੀ ਫਾਈਲ ਜਮ੍ਹਾਂ ਹੋਊ ਜੁਗਲੀ ਬਾਗ ਚ, ਉਦੋਂ ਪਹਿਲਾਂ ਤੇਰਾ ਕੁਛ ਨਹੀਂ ਹੋ ਸਕਦਾ ਉੱਥੋਂ ਇਹਨੂੰ।
ਬਾਤ ਰੁਪਈਆ ਤੈਨੂੰ ਦਿਨ ਦਾ 150 ਦੇ ਦਿਆ ਕਰਾਂਗੇ ਮੇਰਾ ਵੀਰਾ।
ਵੀਰੇ, ਮੇਰੇ ਹੱਥ 'ਚ ਨਹੀਂ ਕੁਛ। ਉੱਥੋਂ ਤੈਨੂੰ ਰਸੀਦ ਮਿਲੂ ਜਦੋਂ ਇਹਦੀ ਫਾਈਲ ਜਮ੍ਹਾਂ ਹੋ ਗਈ। ਜੁਗਲੀ ਬਾਗ ਚ ਵਗ ਜਾਓ, ਉੱਥੇ ਪੁੱਛ ਲਓ ਬੱਸ ਅੱਡੇ ਚ ਉਤਰ ਕੇ, ਕਹੇ ਜੁਗਲੀ ਬਾਗ ਜਾਣਾ ਚੰਡੀਗੜ੍ਹ। ਤੇ ਉੱਥੇ ਇਹਦੀ ਫਾਈਲ ਜਮ੍ਹਾਂ ਹੋ ਗਈ, ਇਹਨੂੰ ਰਸੀਦ ਦੇਣਗੇ ਇੱਕ। ਠੀਕ ਹੈ, ਰਸੀਦ ਤੋਂ ਫਿਰ ਮੈਨੂੰ ਆਊ ਫੋਨ ਵੀ ਹਾਂ ਜੀ, ਐਂ ਕਰਕੇ ਤੁਹਾਡਾ ਬੰਦਾ ਹੈ। ਫਿਰ ਮੈਂ ਸਿਫਾਰਸ਼ ਪਾਊਂ ਵੀ ਹਾਂ, ਮੇਰਾ ਬੰਦਾ।
ਇਹਦਾ ਤੂੰ 4-5 ਦਿਨ ਇਹਨੂੰ ਤਾਂ ਕਲੱਚ ਕਰ ਦੂਗਾ ਯਾਰ ਉਹ ਕੋਈ ਇਹੋ ਜਿਹਾ।
ਕਲੱਚ ਕਿਉਂ ਕਰ ਦੂ ਯਾਰ?
ਉਦੋਂ ਪਹਿਲਾਂ ਕੋਈ ਇਹਦਾ ਹੱਲ ਕਰਕੇ ਦੇ
ਮੈਂ ਹੱਲ ਕਰ ਦੇਣਾ, ਹੱਲ ਕਰ ਦੇਣਾ, ਟੈਨਸ਼ਨ ਕਿਉਂ ਲੈਣਾ, ਹੱਥ ਕਰ।
ਹੱਥ ਤੇ ਕੀ ਧਰੇਗਾ?
ਆ ਚੱਕ ਫੜ, ਹੁਣ ਤੇਰੇ ਕਨੀ ਕੋਈ ਨਹੀਂ ਖੰਘ ਸਕਦਾ।
ਆ ਕੀ ਲਿਖਿਆ ਹੈ?
ਚੱਕ। ਹੈਂ? ਤੇ ਮੇਰੇ ਦਸਤਖਤ ਹੋ ਗਏ, ਜੇ ਵੀ ਤੈਨੂੰ ਕੋਈ ਕਿਤੇ ਵੀ ਕੋਈ ਗੁੰਡਾ ਘੇਰੇ, ਆ ਦਸਤਖਤ ਦਿਖਾ ਦੂੰ, ਤੇਰੀ ਹਵਾ ਕਨੀ ਨਹੀਂ ਕੋਈ ਝਾਕਦਾ। ਮੇਰੇ ਦਸਤਖਤ, ਠੀਕ ਹੈ? ਹੁਣ ਟੈਨਸ਼ਨ ਨਾ ਲਈਂ, ਫਾਈਲ ਜਮ੍ਹਾਂ ਕਰਾ ਦੂੰ, ਇਹਦਾ ਫੰਡ ਕਢਾ ਦੇ ਇੱਥੋਂ।
Like and subscribe.